ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਦਾ ਵਿਸ਼ਾ ਆਪਣਾ ਪੰਥਕ ਬਣੀਏ, ਉਸ ਅਧਿਆਤਮਿਕ ਮਾਰਗ ਦੇ ਪਾਂਧੀ ਬਣੀਏ ਜੋ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪ੍ਰਗਟ ਕੀਤਾ ਕਈਆਂ ਯੁੱਗਾਂ ਤੋਂ ਬਾਅਦ, ਜਿਸ ਨੂੰ ਆਪਾਂ ਭੁੱਲੇ ਹੋਏ ਸੀ। ਪੰਥਾ ਪ੍ਰੇਮ ਨਾ ਜਾਣਈ, ਭੁੱਲੀ ਫਿਰੇ ਗੁਆਰ। ਆਓ ਹੁਣ ਆਪਾਂ ਉਸ ਪੰਥ ਦੇ, ਉਸ ਰਸਤੇ ਦੇ, ਉਸ ਅਧਿਆਤਮ ਮਾਰਗ ਦੇ ਪਾਂਧੀ ਬਣੀਏ, ਜਿਸ ਦੇ ਉੱਪਰ ਚੱਲ ਕੇ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਦੇ ਨਾਲ ਇਕਮਿਕ ਹੋ ਸਕਦੇ ਹਾਂ। ਉਸ ਵਾਸਤੇ ਆਪਾਂ ਨੂੰ ਗੁਰਮਤਿ ਦੇ ਧਾਰਨੀ ਹੋਣਾ ਪਵੇਗਾ। ਗੱਲਾਂ ਦੇ ਨਾਲ ਪੰਥ ਦੇ ਮਾਰਗ ਦੇ ਉੱਪਰ ਨਹੀਂ ਚੱਲਿਆ ਜਾਂਦਾ। ਇਸ ਵਾਸਤੇ ਪਾਤਸ਼ਾਹ ਬਾਣੀ ਦੇ ਅੰਦਰ ਫੁਰਮਾਨ ਕਰਦੇ ਨੇ ਕਿ ਉਸ ਵਾਸਤੇ ਸਤ ਸੰਗਤ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਦੇ ਆਪਾਂ ਪੰਥਕ ਦੇਖਦੇ ਹਾਂ, ਉਹ ਸਤ ਸੰਗਤ ਵਿੱਚ ਨਹੀਂ ਆਉਂਦੇ, ਸਤਿਗੁਰ ਦੀ ਬਾਣੀ ਦੇ ਅਨੁਸਾਰ ਆਪਣੇ ਜੀਵਨ ਨੂੰ ਨਹੀਂ ਢਾਲਦੇ। ਤੇ ਪਾਤਸ਼ਾਹ ਫਰਮਾਉਂਦੇ ਆ ਕਿ ਉਹ ਪੰਥ ਦੇ ਰਸਤੇ ਤੇ ਕਿਵੇਂ ਚੱਲ ਸਕਦੇ ਆ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਸੰਗਤ ਵਿੱਚ ਆ ਕੇ ਸਾਨੂੰ ਅਸਲ ਪੰਥ ਦਾ ਗਿਆਨ ਬਖਸ਼ਿਸ਼ ਹੋਣਾ ਆ। ਕਿਸ ਤਰ੍ਹਾਂ ਸਾਡੇ ਮਨ ਨੇ ਸ਼ਬਦ ਵਿੱਚ ਅਤੀਤ ਹੋ ਕੇ ਅਧਿਆਤਮ ਮਾਰਗ ਦੇ ਉੱਪਰ ਸਫ਼ਰ ਕਰਨਾ। ਤੇ ਜਦੋਂ ਮਨ ਨੇ ਸਫ਼ਰ ਕਰਨਾ ਹੈ, ਫਿਰ ਉਹਨੇ ਜਮਾਂ ਦੀ ਕਾਣ ਸਦੀਵੀ ਕਾਲ ਲਈ ਖਤਮ ਕਰ ਦੇਣੀ ਹੈ। ਇਸ ਕਰਕੇ ਗੁਰੂ ਦੀ ਮੱਤ ਦੇ ਧਾਰਨੀ ਬਣੀਏ। ਗੁਰੂ ਆਪਾਂ ਨੂੰ ਪ੍ਰੇਮ ਦੇ ਪੰਥ ਤੇ ਚਲਾਉਣ ਦਾ ਯਤਨ ਕਰ ਰਿਹਾ ਹੈ, ਪਰ ਅਸੀਂ ਆਪਣੇ ਆਪ ਨੂੰ ਪੰਥਕ ਆਖਦੇ ਹਾਂ, ਪਰ ਚੱਲਦੇ ਅਸੀਂ ਧਾਤ ਦੇ ਰਸਤੇ ਦੇ ਉੱਪਰ ਆ। ਮਨ ਦੇ ਅੰਦਰ ਕਈ ਪ੍ਰਕਾਰ ਦੀਆਂ ਤ੍ਰਿਸ਼ਨਾਵਾਂ ਲੈ ਕੇ, ਮਨ ਦੇ ਅੰਦਰ ਕਈ ਪਦਾਰਥਾਂ ਦਾ ਮੋਹ ਲੈ ਕੇ, ਮਨ ਨੂੰ ਲੋਭ ਦੀ ਲਹਿਰ ਦੇ ਵਿੱਚ ਪਾ ਕੇ ਪੰਥਕ ਨਹੀਂ ਬਣਿਆ ਜਾ ਸਕਦਾ। ਇਸ ਕਰਕੇ ਗੁਰਬਾਣੀ ਪਾਤਸ਼ਾਹ ਆਪਾਂ ਨੂੰ ਫਰਮਾਨ ਕਰਦੇ ਆ ਕਿ ਜੇ ਆਪਾਂ ਪ੍ਰੇਮ ਦੇ ਪੰਥ ਦੇ ਉੱਪਰ ਚੱਲਣਾ ਚਾਹੁੰਦੇ ਆ ਤੇ ਆਪਣੀਆਂ ਵਾਸ਼ਨਾਵਾਂ ਦਾ, ਆਪਣੇ ਅੰਦਰ ਤ੍ਰਿਸ਼ਨਾਵਾਂ ਦਾ, ਇਹ ਜਿਹੜੀ ਲੋਭ ਦੀ ਲਹਿਰ ਆ, ਇਹਦਾ ਸਾਨੂੰ ਤਿਆਗ ਕਰਨਾ ਪਵੇਗਾ। ਤੇ ਉਸ ਵਾਸਤੇ ਮਹਾਰਾਜ ਗੁਰਬਾਣੀ ਦੇ ਵਿੱਚ ਆਪਾਂ ਨੂੰ ਫਰਮਾਉਂਦੇ ਆ ਕਿ ਜਦੋਂ ਆਪਾਂ ਇਸ ਮਾਰਗ ਦੇ ਉੱਪਰ ਚੱਲਣਾ, ਪ੍ਰੇਮ ਦੇ ਪੰਥ ਦੇ ਉੱਪਰ ਚੱਲਣਾ ਆ, ਤੇ ਮਹਾਰਾਜ ਨੇ ਆਪਾਂ ਨੂੰ ਬਾਣੀ ਦੇ ਵਿੱਚ ਗਿਆਨ ਬਖਸ਼ਿਸ਼ ਕੀਤਾ ਤੇ ਸਮਝਾਇਆ ਆ ਕਿ ਜਦੋਂ ਆਪਾਂ ਇਸ ਮਾਰਗ ਤੇ ਚੱਲਾਂਗੇ, ਕਿਵੇਂ ਇਹਨਾਂ ਵਿਚਾਰਾਂ ਨੂੰ, ਇਹਨਾਂ ਫੁਰਨਿਆਂ ਨੂੰ ਆਪਾਂ ਤਿਆਗਦੇ ਜਾਣਾ ਆ। ਇਸ ਵਾਸਤੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇਹ ਬੇਨਤੀ ਕਰਦੇ ਉਸ ਮਾਲਕ ਦੇ ਚਰਨਾਂ ਦੇ ਅੰਦਰ, ਦੁਆਰ ਤੁਮਾਰੇ ਠਾਢ ਹਉ, ਇੱਕ ਬਾਰ ਦੀਜੇ ਮੋਹਿ, ਪੰਥ ਤਬ ਚੱਲੈ ਜਗਤ ਮੈਂ, ਦੁਸ਼ਟ ਖਪਾਵੋ ਤੋਹਿ। ਜਦੋਂ ਇਹ ਪੰਜ ਦੂਤ ਵਿਕਾਰ ਖਤਮ ਹੋ ਜਾਂਦੇ ਆ, ਤਾਂ ਇਹ ਜਿਹੜਾ ਮਨ ਆ, ਉਹ ਪੰਥ ਦੇ ਮਾਰਗ ਦੇ ਉੱਪਰ ਚੱਲ ਸਕਦਾ ਆ। ਇਹਨਾਂ ਦੂਤਾਂ ਨੂੰ ਖਤਮ ਕਰਨ ਵਾਸਤੇ ਗੁਰੂ ਦਾ ਜਿਹੜਾ ਗਿਆਨ ਆ, ਗੁਰੂ ਦਾ ਜਿਹੜਾ ਖੜਗ ਆ, ਗੁਰੂ ਦਾ ਜਿਹੜਾ ਸ਼ਬਦ ਆ, ਗੁਰੂ ਦਾ ਜਿਹੜਾ ਮੰਤਰ ਆ, ਉਹਨੂੰ ਆਪਾਂ ਸਿਮਰਨ ਕਰਨਾ ਸ਼ੁਰੂ ਕਰੀਏ। ਸੋ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਆ, ਗਿਆਨ ਖੜਗ ਲੈ ਕਰ ਕਿਰਪਾ ਦੀਨਾ, ਦੂਤ ਮਾਰੇ ਕਰ ਧਾਈ ਹੈ, ਹਰ ਕਾ ਨਾਮ ਜਪੋ ਜਾਪ ਜਪਨੇ, ਜੀਤ ਆਓ ਵਸੋ ਘਰ ਆਪਣੇ। ਸੋ ਆਪਾਂ ਗਿਆਨ ਦਾ ਖੜਗ ਕੋਲ ਰੱਖਿਆ ਕਰੀਏ, ਤੁਰਦਿਆਂ ਫਿਰਦਿਆਂ ਬਹਿੰਦਿਆਂ ਉੱਠਦਿਆਂ ਵਾਹਿਗੁਰੂ, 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 ਅੰਦਰੋਂ ਇਹਨਾਂ ਦੂਤਾਂ ਨੂੰ ਪਾਸੇ ਕਰੀਏ, ਸ਼ਬਦ ਦੁਆਰਾ ਇਹਨਾਂ ਨੂੰ ਮਾਰੀਏ ਔਰ ਅਸੀਂ ਪ੍ਰੇਮ ਦੇ ਪੰਥ ਦੇ ਉੱਪਰ ਚੱਲਾਂਗੇ ਤੇ ਫਿਰ ਹੀ ਅਸੀਂ ਪੰਥਕ ਅਖਵਾ ਸਕਦੇ ਹਾਂ। ਸੋ ਅੱਜ ਤੋਂ ਆਪਾਂ ਪੰਥਕ ਬਣੀਏ, ਗੁਰਮਤਿ ਨੂੰ ਆਪਣੇ ਅੰਦਰ ਧਾਰਨੀ, ਗੁਰਮਤਿ ਦੇ ਧਾਰਨੀ ਹੋ ਕੇ ਪ੍ਰੇਮ ਦੇ ਪੰਥ ਤੇ ਚੱਲੀਏ, ਤਾਂ ਜੋ ਸਾਡਾ ਜਿਹੜਾ ਜੀਵਨ ਆ ਉਹ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।